ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਨਮਸਕਾਰ ਤੇ ਗੁੱਡ ਮਾਰਨਿੰਗ। ਇਹ ਵੀਡੀਓ ਪੰਜਾਬੀ ਭਾਸ਼ਾ 'ਚ ਹੈ ਤੇ ਇਹਦਾ ਟਾਈਟਲ ਹੈ, ਜੇਕਰ ਤੁਸੀਂ ਕੈਨੇਡਾ ਸਟੱਡੀ ਪਰਮਿਟ ਜਾਂ ਵਰਕ ਪਰਮਿਟ ਤੇ ਜਾ ਰਹੇ ਜੇ ਤਾਂ ਹੇਠ ਲਿਖੀਆਂ ਨੌ ਚੀਜ਼ਾਂ ਤੁਹਾਨੂੰ ਆਉਣੀਆਂ ਚਾਹੀਦੀਆਂ ਨੇ। ਜੇਕਰ ਇਹ ਨੌ ਚੀਜ਼ਾਂ ਤੁਸੀਂ ਨਹੀਂ ਸਿੱਖ ਕੇ ਜਾਓਗੇ ਤਾਂ ਕੈਨੇਡਾ ਵਿੱਚ ਤੁਹਾਨੂੰ ਨੌਕਰੀ ਮਿਲਣੀ, ਉੱਥੇ ਪੱਕੇ ਹੋਣ ਦੀ ਸਮੱਸਿਆ ਹੋ ਸਕਦੀ ਹੈ। ਇਹ ਨੌ ਚੀਜ਼ਾਂ ਕਿਹੜੀਆਂ-ਕਿਹੜੀਆਂ ਨੇ? ਨੰਬਰ ਇੱਕ, ਡਰਾਈਵਿੰਗ। ਦੇਖੋ, ਕੈਨੇਡਾ 'ਚ ਸਕੂਟਰ ਤੇ ਮੋਟਰਸਾਈਕਲ ਨਹੀਂ ਹੁੰਦੇ ਕਿਉਂਕਿ ਉੱਥੇ ਬਰਫ਼ ਪੈਂਦੀ ਹੈ, ਇਹ ਚੀਜ਼ਾਂ ਟੂ ਵੀਲਰ ਜਿਹੜੇ ਨੇ ਤਿਲਕ ਜਾਂਦੇ ਨੇ। ਕਾਰ ਉੱਥੇ ਸਰਕਾਰੀ ਤੌਰ ਤੇ ਬੈਂਕਾਂ ਨੇ ਐਸਾ ਸਿਸਟਮ ਰੱਖਿਆ ਹੈ ਕਿ ਜਿਹੜੀ ਕਾਰ ਕੰਮ ਦੇ ਵਾਸਤੇ ਚਾਹੀਦੀ ਹੈ ਉਹ ਤੁਹਾਨੂੰ ਸਸਤਾ, ਸੁੰਦਰ, ਟਿਕਾਊ ਤੇ ਘੱਟ ਵਿਆਜ ਤੇ ਆਰਾਮ ਨਾਲ ਮਿਲ ਜਾਂਦੀ ਹੈ। ਈਵਨ ਬਹੁਤ ਸਾਰੀਆਂ ਏਜੰਸੀਆਂ ਤੁਹਾਡੀ ਕ੍ਰੈਡਿਟ ਹਿਸਟਰੀ ਵੀ ਨਹੀਂ ਚੈੱਕ ਕਰਦੀਆਂ, ਜਾਂ ਤੁਹਾਨੂੰ ਸੈਕਿੰਡ ਹੈਂਡ ਕਾਰ ਇੱਕ ਹਜ਼ਾਰ ਡਾਲਰ ਤੋਂ ਲੈ ਕੇ ਪੰਜ ਹਜ਼ਾਰ ਕੈਨੇਡੀਅਨ ਡਾਲਰ 'ਚ ਮਿਲ ਜਾਂਦੀ ਹੈ। ਉਹ ਡਿਪੈਂਡ ਕਰਦਾ ਹੈ ਕਿ ਉਹ ਕਿੰਨੇ ਕਿਲੋਮੀਟਰ ਚੱਲੀ ਹੈ, ਕਿੰਨੇ ਸਾਲ ਪੁਰਾਣੀ ਹੈ। ਤੇ ਜਿਹੜੀ ਕਾਰ ਦੀ ਕੋਈ ਵੀ ਵਹੀਕਲ ਤੁਸੀਂ ਕੈਨੇਡਾ 'ਚ ਖਰੀਦਣਾ ਚਾਹੁੰਦੇ ਜੇ, ਉਹਦਾ ਡਾਟਾ, ਰਿਪੇਅਰ ਡਾਟਾ ਜਾਂ ਐਕਸੀਡੈਂਟ ਡਾਟਾ ਪਬਲਿਕ ਡਾਕੂਮੈਂਟ ਹੁੰਦਾ ਹੈ, ਤੁਸੀਂ ਉਹਨੂੰ ਕਢਵਾ ਸਕਦੇ ਜੇ। ਨੰਬਰ ਦੋ, ਅੰਗਰੇਜ਼ੀ ਬੋਲਣੀ ਤੁਹਾਨੂੰ ਆਉਣੀ ਚਾਹੀਦੀ ਹੈ। ਕਾਰਨ ਕੀ ਹੈ? ਜੇਕਰ ਤੁਹਾਨੂੰ ਇੰਗਲਿਸ਼ ਬੋਲਣੀ ਆਉਂਦੀ ਹੋਏਗੀ, ਤੁਸੀਂ ਹਵਾਈ ਅੱਡੇ ਤੇ ਵੀਜ਼ਾ ਅਫਸਰ ਨਾਲ, ਆਪਦੇ ਫੈਮਿਲੀ ਡਾਕਟਰ ਦੇ ਨਾਲ, ਪੁਲਿਸ ਦੇ ਨਾਲ ਇੰਗਲਿਸ਼ ਭਾਸ਼ਾ 'ਚ ਗੱਲ ਕਰ ਸਕੋਗੇ ਤੇ ਤੁਸੀਂ ਉੱਥੋਂ ਦੇ ਲੋਕਲ ਇੰਪਲੋਇਰਸ ਜਿਹੜੇ ਨੇ ਗੋਰੇ ਨੇ, ਉਹਨਾਂ ਦੇ ਨਾਲ ਜੇ ਕੰਮ ਕਰੋਗੇ ਤੁਹਾਨੂੰ ਪਰ ਆਵਰ ਤਨਖਾਹ ਜ਼ਿਆਦਾ ਮਿਲੇਗੀ, ਤੁਹਾਡੇ ਪੈਸੇ 'ਚ ਹੇਰਾਫੇਰੀ ਨਹੀਂ ਹੋਏਗੀ। ਸੈਟਰਡੇ ਕੰਮ ਕਰੋਗੇ ਡੇਢ ਗੁਣਾ ਤਨਖਾਹ ਹੋਏਗੀ, ਸੰਡੇ ਕੰਮ ਕਰੋਗੇ ਤਾਂ ਡਬਲ ਤਨਖਾਹ ਮਿਲੇਗੀ। ਨੰਬਰ ਤਿੰਨ, ਕੰਮ ਕਰਨ ਦੀ ਆਦਤ ਹੋਣੀ ਚਾਹੀਦੀ ਹੈ। ਦੇਖੋ, ਭਾਰਤ ਦਾ ਹਰ ਮੁੰਡਾ ਕੁੜੀ ਕੈਨੇਡਾ ਜਾਣ ਦਾ ਚਾਹਵਾਨ ਹੈ, ਪਰ ਉੱਥੇ ਜਾ ਕੇ ਤੁਹਾਨੂੰ ਜਿਵੇਂ ਆਪਾਂ ਕਿ ਯੂਪੀ ਬਿਹਾਰ ਦੇ ਬੰਦਿਆਂ ਨੂੰ ਅਫਸਰ ਨਹੀਂ ਲਾਉਂਦੇ, ਇਸੇ ਤਰੀਕੇ ਦੇ ਨਾਲ ਜਿਹੜੇ ਭਾਰਤੀ ਮੂਲ ਦੇ ਲੋਕ ਨੇ ਜਾਂ ਪਾਕਿਸਤਾਨ ਤੋਂ, ਬੰਗਲਾਦੇਸ਼ ਤੋਂ, ਨੇਪਾਲ ਤੋਂ ਜਾਂਦੇ ਨੇ, ਉੱਥੇ ਤੁਹਾਨੂੰ ਕੋਈ ਵੀ ਡੀ ਸੀ ਲਾਉਣ ਵਾਲਾ ਨਹੀਂ ਹੈ। ਤੁਹਾਨੂੰ ਆਪਦੀ ਜੌਬ ਵਾਸਤੇ ਤੁਹਾਨੂੰ ਕੰਮ ਕਰਨਾ ਪਏਗਾ, ਜਿਹੜਾ ਲੇਬਰ ਟਾਈਪ ਕੰਮ ਹੋਏਗਾ। ਇਸ ਕਰਕੇ ਤੁਹਾਨੂੰ ਕੰਮ ਕਰਨ ਦੀ ਆਦਤ ਹੋਣੀ ਚਾਹੀਦੀ ਹੈ। ਨੰਬਰ ਚਾਰ, ਕੁਕਿੰਗ ਆਪ ਤੁਹਾਨੂੰ ਆਉਣੀ ਚਾਹੀਦੀ ਹੈ। ਆਪਦਾ ਖਾਣਾ ਆਪੇ ਬਣਾਓਗੇ ਤਾਂ ਤੁਹਾਡੇ ਪੈਸੇ ਬਚ ਸਕਣਗੇ। ਜੇਕਰ ਤੁਸੀਂ ਪਹਿਲੇ ਦੋ ਸਾਲ ਜਦੋਂ ਪੜ੍ਹਾਈ ਕਰਦੇ ਜੇ, ਜੇ ਤੁਸੀਂ ਉਹਦੇ ਵਿੱਚ ਸਿੰਪਲ ਜੌਬ ਕਰੋਗੇ, ਜਿਵੇਂ ਕਿ ਮੈਕਡੋਨਲਡ ਹੈ, ਸੈਵਨ ਇਲੈਵਨ ਹੈ, ਤਾਂ ਤੁਹਾਨੂੰ ਮਿਨੀਮਮ ਵੇਜ ਜਿਹੜੀ ਕਿ ਅੱਜ ਦੀ ਤਰੀਕ ਸੋਲਾਂ ਡਾਲਰ ਤੀਹ ਸੈਂਟ ਹੈ, ਉਹ ਮਿਲੇਗੀ।
ਪਰ ਜੇਕਰ ਤੁਸੀਂ ਕੁਕਿੰਗ ਜਾਣਦੇ ਜੀ, ਤੁਸੀਂ ਕਿਸੇ ਰੈਸਟੋਰੈਂਟ 'ਚ ਕੰਮ ਕਰੋਗੇ, ਅਸਿਸਟੈਂਟ ਕੁੱਕ ਵੀ ਲੱਗੋਗੇ, ਤਾਂ ਤੁਹਾਨੂੰ ਪੱਚੀ ਡਾਲਰ ਪ੍ਰਤੀ ਘੰਟਾ ਤਨਖਾਹ ਮਿਲ ਸਕਦੀ ਹੈ। ਇੱਕ ਘੰਟੇ ਪਿੱਛੇ ਨੌਂ ਡਾਲਰ ਦਾ ਫਰਕ ਹੋਏਗਾ ਤਾਂ ਅੱਠ ਘੰਟਿਆਂ ਪਿੱਛੇ ਬਹੱਤਰ ਡਾਲਰ ਦਾ ਫਰਕ ਪੈ ਜਾਏਗਾ। ਜੇ ਇਹਨੂੰ ਇੱਕ ਸਾਲ 'ਚ ਕਿੰਨੇ ਦਿਨ ਕੰਮ ਕਰਨਾ ਹੈ ਉਹਨਾਂ ਗੁਣਾ ਕਰੋਗੇ ਤਾਂ ਬਹੁਤ ਲੰਮਾ ਚੌੜਾ ਫਰਕ ਪੈ ਜਾਏਗਾ। ਨੰਬਰ ਪੰਜ ਦੇਖੋ ਕੀ ਹੈ, ਉੱਥੇ ਤੁਸੀਂ ਇੱਕ ਤੋਂ ਵੱਧ ਇਕੱਠੇ ਜਾਣੇ ਕਮਰੇ 'ਚ ਰਹਿੰਦੇ ਜੀ। ਜੇਕਰ ਤੁਹਾਨੂੰ ਆਪਦੇ ਕਮਰੇ ਦੀ ਆਪ ਹੀ ਸਫਾਈ ਕਰਨੀ ਨਹੀਂ ਆਵੇਗੀ ਤਾਂ ਤੁਹਾਨੂੰ ਮਕਾਨ ਕਮਰਾ ਖਾਲੀ ਕਰਵਾਉਣਾ ਕਰਵਾ ਦਿੱਤਾ ਜਾਊਗਾ। ਨੰਬਰ ਛੇ, ਦੂਜੇ ਨਾਲ ਰਲ ਕੇ ਰਹਿਣਾ। ਅਕਸਰ ਆਪਾਂ ਜਦ ਭਾਰਤ ਵਿੱਚ ਰਹਿੰਦੇ ਹਾਂ, ਹਰ ਇੱਕ ਕੋਲੇ ਆਪਦਾ ਆਪਦਾ ਕਮਰਾ ਹੁੰਦਾ, ਪਰਸਨਲ ਲਾਈਫ ਹੁੰਦੀ ਹੈ, ਜਦੋਂ ਫੋਨ ਆ ਗਿਆ ਕਰ ਲਿਆ, ਜਦੋਂ ਸੁਣਨਾ ਸੁਣ ਲਿਆ। ਪਰ ਬਾਹਰਲੇ ਦੇਸ਼ਾਂ 'ਚ ਇੰਜ ਨਹੀਂ ਹੁੰਦਾ। ਤੁਸੀਂ ਦੋ ਜਾਂ ਦੋ ਤੋਂ ਵੱਧ ਵਿਦਿਆਰਥੀ ਇਕੱਠੇ ਕਮਰੇ ਰਹਿੰਦੇ ਜੀ, ਤੁਹਾਨੂੰ ਸ਼ੇਅਰ ਦੀ ਸਪੇਸ ਵੀ ਤੁਸੀਂ ਸਪੇਸ ਸ਼ੇਅਰ ਕਰਨਾ ਹੁੰਦਾ, ਜਿਹਦੇ ਨਾਲ ਤੁਹਾਡਾ ਖਰਚਾ ਬਚਦਾ ਹੈ ਤੇ ਬਚਨ ਪੈਸੇ ਬਚਾਉਣ ਦੇ ਵਿੱਚ ਹੀ ਤੁਹਾਡਾ ਲਾਭ ਹੈ। ਨੰਬਰ ਸੱਤ, ਜਦ ਤੁਸੀਂ ਬਾਹਰਲੇ ਦੇਸ਼ ਜਾਓਗੇ, ਨਾ ਤੁਹਾਡਾ ਡੈਡੀ ਹੈ, ਨਾ ਮੰਮੀ ਹੈ, ਨਾ ਘਰ ਵਾਲੀ ਹੈ, ਨਾ ਘਰ ਵਾਲਾ ਹੈ। ਤੁਹਾਨੂੰ ਆਪਦੇ ਕੱਪੜੇ ਆਪੇ ਧੋਣੇ ਪੈਂਦੇ ਨੇ, ਪ੍ਰੈਸ ਕਰਨੇ ਪੈਂਦੇ ਨੇ, ਜਿਹੜਾ ਕੰਮ ਤੁਹਾਨੂੰ ਆਉਣਾ ਜ਼ਰੂਰੀ ਹੈ। ਨੰਬਰ ਅੱਠ, ਜੇਕਰ ਤੁਸੀਂ ਭਾਰਤ ਤੋਂ ਕੈਨੇਡਾ ਜਾ ਰਹੇ ਜੇ ਜਾਂ ਕਿਸੇ ਵੀ ਏਸ਼ੀਅਨ ਕੰਟਰੀ ਤੋਂ ਕੈਨੇਡਾ ਜਾ ਰਹੇ ਜੇ, ਤੁਸੀਂ ਆਪਦੇ ਦੇਸ਼ ਵਿੱਚ ਮਿਨੀਮਮ ਤੇਰਾਂ ਸਾਲ ਦੀ ਪੜ੍ਹਾਈ ਕਰਕੇ ਜਾਓ। ਜੇਕਰ ਤੁਸੀਂ ਤੇਰਾਂ ਸਾਲ ਦੀ ਪੜ੍ਹਾਈ ਕਰਕੇ ਨਹੀਂ ਜਾਓਗੇ, ਤੁਸੀਂ ਕੈਨੇਡਾ ਵਿੱਚ ਪੀ ਆਰ ਨਹੀਂ ਪਾ ਸਕੋਗੇ। ਜਿਹੜੇ ਵਿਦਿਆਰਥੀ ਪੰਜ ਸੱਤ ਸਾਲ ਪਹਿਲਾਂ ਦਸ ਪਲੱਸ ਟੂ ਕਰਕੇ ਗਏ ਸੀ, ਉਹ ਅੱਜ ਵੀ ਕੈਨੇਡਾ 'ਚ ਪੱਕੇ ਨਹੀਂ ਹੋ ਪਾ ਰਹੇ ਨੇ। ਨੰਬਰ ਨੌਂ, ਅਨੁਸ਼ਾਸਨ ਵਿੱਚ ਰਹਿਣਾ। ਦੇਖੋ, ਕੈਨੇਡਾ ਇੱਕ ਡੈਮੋਕ੍ਰੈਟਿਕ ਕੰਟਰੀ ਨਹੀਂ ਹੈ। ਉੱਥੇ ਮੁਰਦਾਬਾਦ ਜਿੰਦਾਬਾਦ ਤੁਹਾਨੂੰ ਅਲਾਊਡ ਨਹੀਂ ਹੈ। ਸੜਕਾਂ ਤੁਸੀਂ ਬਲੌਕ ਨਹੀਂ ਕਰ ਸਕਦੇ। ਇਸ ਕਰਕੇ ਤੁਹਾਨੂੰ ਅਨੁਸ਼ਾਸਨ ਵਿੱਚ ਰਹਿਣਾ ਬਹੁਤ ਜ਼ਰੂਰੀ ਹੈ, ਜਿਵੇਂ ਕਿ ਸ਼ਰਾਬ ਪੀ ਕੇ ਗੱਡੀ ਨਾ ਚਲਾਉਣੀ। ਜਿਹਦੇ ਕੋਲ ਡਰਾਈਵਿੰਗ ਲਾਇਸੈਂਸ ਹੈ, ਉਹ ਆਪਦੀ ਕਾਰ ਆਪ ਹੀ ਚਲਾ ਸਕਦਾ ਹੈ। ਤੁਸੀਂ ਯਾਰਾਂ ਦੋਸਤਾਂ ਨੂੰ ਆਪਦੀ ਗੱਡੀ ਨਹੀਂ ਦੇ ਸਕਦੇ ਹੋ। ਸੋ ਤੁਹਾਨੂੰ ਕਾਨੂੰਨ ਦੀ ਪਾਲਣਾ ਕਰਨੀ ਆਉਣੀ ਚਾਹੀਦੀ ਹੈ। ਜੇਕਰ ਹੋਰ ਕੋਈ ਤੁਹਾਨੂੰ ਜਾਣਕਾਰੀ ਚਾਹੀਦੀ ਹੋਵੇ, ਸਾਡੇ ਉਪਰੋਕਤ ਦਿੱਤੇ ਗਏ ਫੋਨ ਨੰਬਰਾਂ ਤੇ Monday to Friday morning nine A M to evening five P M ਸਾਡੇ ਨਾਲ ਫੋਨ ਤੇ ਸੰਪਰਕ ਕਰ ਸਕਦੇ ਹੋ। Thank you very much. Stay connected with us.